ਅਗਲੀ ਖਬਰ ਵੱਲ ਚੱਲੀਏ। ਪ੍ਰੈਜ਼ੀਡੈਂਟ ਟਰੰਪ ਹੁਣੀ ਜੋ ਸਾਊਦੀ ਕਰਾਊਨ ਪ੍ਰਿੰਸ MBS ਹੈਗਾ, ਉਹ ਅਮਰੀਕਾ ਦੇ ਵਿੱਚ ਪਹੁੰਚੇ ਹੋਏ ਆ ਤੇ ਉਹਨਾਂ ਦਾ ਜਿਹੜਾ ਕਹਿੰਦੇ ਵੀ ਮਿਲਟਰੀ ਫਲਾਈਓਵਰ ਦੇ ਨਾਲ ਤੇ ਕਾਫੀ ਜ਼ੋਰ ਸ਼ੋਰ ਦੇ ਨਾਲ ਜਿਹੜਾ ਸਵਾਗਤ ਆ ਉਹ ਕਰ ਰਹੇ ਹੈਗੇ ਆ। ਤੇ ਟਰੰਪ ਹੁਣੀ ਇਹ ਕਹਿੰਦੇ ਵੀ ਸਾਊਦੀ ਕਿੰਗਡਮ ਦੇ ਨਾਲ ਸਾਡੇ ਜਿਹੜੇ ਰਿਲੇਸ਼ਨ ਆ ਬਹੁਤ ਵਧੀਆ ਹੈਗੇ ਆ ਤੇ US military flyover, cannons, horses, red carpet, ਇਹ ਸਾਰਾ ਕੁਝ ਵਾਈਟ ਹਾਊਸ ਵੱਲੋਂ ਜੋ ਸਾਊਥ ਲਾਨ ਆ ਉੱਥੇ ਯੂਜ਼ ਕੀਤਾ ਜਾ ਰਿਹਾ ਹੈਗਾ। ਕਹਿੰਦੇ ਵੀ F-35, F-16 fighter jets ਇਹ ਸਾਰੇ ਫਲਾਈਓਵਰ ਕਰਨਗੇ ਵਾਈਟ ਹਾਊਸ ਦੇ ਉੱਪਰ ਦੀ। ਤੇ ਕਿਉਂਕਿ ਜੋ ਬਿਨ ਸਲਮਾਨ ਆ, ਉਹ ਕਹਿੰਦੇ ਵੀ ਅਮਰੀਕਾ ਦੇ ਜਿਹੜੇ ਜਹਾਜ਼ ਆ F-35 ਉਹ ਵੀ ਖਰੀਦਣਗੇ ਡਿਫੈਂਸ ਦੇ ਲਈ। 120 ਦੇ ਕਰੀਬ ਗੈਸਟ ਜਿਹੜੇ ਬੁਲਾਏ ਗਏ ਆ, ਕਹਿੰਦੇ ਬਲੈਕ ਟਾਈ ਡਿਨਰ ਹੋਣਾ ਆ। ਹੁਣ ਬਿਨ ਜਿਹੜਾ ਸਲਮਾਨ ਆ, ਉਹ ਤਾਂ ਆਪਣਾ ਚੋਲਾ ਜਿਹਾ ਜੋ ਉਹਨਾਂ ਦੀ ਵਰਦੀ ਹੈਗੀ ਆ ਉੱਥੇ ਸਾਊਦੀ ਅਰੇਬੀਆ ਦੀ ਉਹ ਪਾਉਂਦਾ ਆ, ਪਰ ਜਿਸ ਟਾਈਮ ਦੇ ਉੱਤੇ ਯੂਕਰੇਨ ਦੇ ਪ੍ਰੈਜ਼ੀਡੈਂਟ ਆਇਆ ਸੀ ਉਸ ਦੇ ਨਾਲ ਕਿੱਦਾਂ ਮਜ਼ਾਕ ਕੀਤਾ ਗਿਆ ਸੀ ਵੀ ਜੀ ਤੁਸੀਂ ਕੋਟ ਪੈਂਟ ਪਾ ਕੇ ਨਹੀਂ ਆਏ। ਸੋ ਇਹ ਤੁਸੀਂ ਦੇਖ ਲਓ ਵੀ ਜਿਹੜੀ ਮਨੀ ਦੀ ਪਾਵਰ ਆ ਉਹ ਕਿੱਦਾਂ ਹੁੰਦੀ ਹੈ, ਤੁਹਾਡੇ ਸਾਹਮਣੇ ਹੈਗੀ ਆ। ਬਿਨ ਸਲਮਾਨ ਨੂੰ ਕਈ ਸਾਲਾਂ ਬਾਅਦ ਇੱਥੇ ਸੱਦਿਆ ਜੀ ਗਿਆ ਆ ਤੇ ਖਸ਼ੋਗੀ ਨੂੰ ਲੈ ਕੇ ਕੱਲ ਵੀ ਆਪਾਂ ਕਾਫੀ ਵੱਡੀ ਖਬਰ ਸਾਂਝੀ ਕੀਤੀ ਸੀ ਤੁਹਾਡੇ ਨਾਲ ਵੀ ਕਿਸ ਤਰ੍ਹਾਂ ਜਰਨਲਿਸਟ ਨੂੰ ਕੱਟਿਆ ਗਿਆ, ਮਾਰਿਆ ਗਿਆ ਤੇ ਉਸ ਤੋਂ ਬਾਅਦ ਅਮਰੀਕਾ ਤੋਂ ਲਗਭਗ ਬੈਨ ਹੀ ਸੀਗਾ। ਹੁਣ ਦੁਬਾਰਾ ਕੀ ਟਰੰਪ ਉਹਨਾਂ ਨੇ ਇਹਨੂੰ ਸੱਦਿਆ ਤੇ ਕਹਿੰਦੇ ਵੀ ਅਮਰੀਕਾ ਵਾਲੇ AI infrastructure, civil nuclear energy, defence sales, ਇਹ ਸਾਰਾ ਕੁਝ 600 ਬਿਲੀਅਨ ਡਾਲਰ ਦੀ ਜਿਹੜੀ ਇਨਵੈਸਟਮੈਂਟ ਆ ਉਹ ਕਰਨ ਜਾ ਰਹੇ ਹੈਗੇ ਆ। ਵਾਈਟ ਹਾਊਸ ਦੇ ਪ੍ਰੈਸ ਸੈਕਟਰੀ ਐਨਾ ਕੈਲੀ ਨੇ ਇਹ ਕਿਹਾ ਵੀ ਇਹ ਆਫੀਸ਼ੀਅਲੀ ਵਰਕਿੰਗ ਵਿਜ਼ਿਟ ਹੈਗੀ ਆ ਉੱਥੇ ਦੇ ਰਾਜੇ ਵੱਲੋਂ, ਵੀ ਅਮਰੀਕਨ ਲੋਕ ਹੋਰ ਗੁੱਡ ਡੀਲਸ ਜਿਹੜੀਆਂ ਆ ਟੈਕਨੋਲੋਜੀ ਦੇ ਵਿੱਚ, ਮੈਨੂਫੈਕਚਰਿੰਗ 'ਚ, ਕ੍ਰਿਟੀਕਲ ਮਿਨਰਲ, ਡਿਫੈਂਸ, ਇਹਦੇ ਵਿੱਚ ਦੇਖਣਗੇ।
ਜੀ ਜੀ, ਬਿਲਕੁਲ। ਸੋ ਮੁਹੰਮਦ ਬਿਨ ਸਲਮਾਨ ਨੂੰ ਚੰਗਾ ਜਿਹੜਾ ਭਰਵਾਂ ਜਿਹੜਾ ਸਵਾਗਤ ਆ ਜਿਹੜਾ ਹਰਜੋਤ ਸਿੰਘ ਜੀ ਮਿਲ ਰਿਹਾ ਤੇ ਕੁਦਰਤੀ ਸਾਊਦੀ ਅਰੇਬੀਆ ਦੀ ਲੀਗ 'ਚ ਖੇਡਣ ਵਾਲਾ ਸੌਕਰ ਦਾ ਸੁਪਰਸਟਾਰ ਜਿਹੜਾ ਕ੍ਰਿਸਟੀਆਨੋ ਰੋਨਾਲਡੋ, ਉਹ ਵੀ ਅੱਜ ਜਿਹੜਾ ਵਾਈਟ ਹਾਊਸ ਦੇ ਵਿੱਚ ਰਾਸ਼ਟਰਪਤੀ ਟਰੰਪ ਹੋਣਾ ਦੇ ਨਾਲ ਮੁਲਾਕਾਤ ਦੇ ਲਈ ਜਿਹੜਾ ਉਹ ਆ ਰਿਹਾ ਆ। ਸਾਊਦੀ ਪ੍ਰੋ ਲੀਗ ਦੇ ਵਿੱਚ ਖੇਡਦਾ ਹੈ, ਪੁਰਤਗਾਲ ਦਾ ਇਹ ਕੈਪਟਨ ਵੀ ਜਿਹੜਾ ਉਹ ਰਿਹਾ ਆ ਤੇ ਪਹਿਲਾ ਮੇਲ ਪਲੇਅਰ ਆ ਜਿਹਨੇ 5 ਵਰਲਡ ਕੱਪ ਦੇ ਵਿੱਚ ਕਹਿੰਦੇ ਵੀ ਗੋਲ ਕੀਤੇ ਸੀ ਤੇ ਫਸਟ ਬਿਲੀਅਨਰ ਪਲੇਅਰ ਦੇ ਤੌਰ ਦੇ ਉੱਤੇ ਵੀ ਜਿਹੜਾ ਇਸ ਨੂੰ ਕ੍ਰਿਸਟੀਆਨੋ ਰੋਨਾਲਡੋ ਨੂੰ ਜਿਹੜਾ ਉਹ ਜਾਣਿਆ ਜਾਂਦਾ ਆ। ਸੋ ਕਹਿੰਦੇ ਵੀ ਇੱਕ ਪਾਸੇ ਸਾਊਦੀ ਪ੍ਰਿੰਸ ਤੇ ਉਹਨਾਂ ਦੇ ਹੀ ਮੁਲਕ ਦੇ ਵਿੱਚ ਬੜੀ ਮਹਿੰਗੀ ਜਿਹੜੀ ਕਹਿ ਲਓ ਵੀ ਲੀਗ ਜਿਹੜੀ ਚੱਲਦੀ ਆ, ਉਹਦਾ ਸੁਪਰਸਟਾਰ ਵੀ ਜਿਹੜਾ ਉਹ ਇੱਥੇ ਵਿਜ਼ਿਟ ਕਰਨ ਦੇ ਲਈ ਜਿਹੜਾ ਉਹ ਆ ਰਿਹਾ ਆ। 2026 ਦਾ ਜਿਹੜਾ ਵਰਲਡ ਕੱਪ ਆ ਉਹ ਆਪਾਂ ਨੂੰ ਪਤਾ ਵੀ ਅਮਰੀਕਾ ਦੇ ਵਿੱਚ ਖੇਡਿਆ ਜਾਣਾ ਆ ਤੇ ਕ੍ਰਿਸਟੀਆਨੋ ਰੋਨਾਲਡੋ ਜਿਹੜਾ 41 ਸਾਲ ਜਿਸ ਦੀ ਉਮਰ ਆ, ਲਾਈਕ ਸੌਕਰ ਦੇ ਵਿੱਚ ਇੰਨੀ ਉਮਰ ਦੇ ਵਿੱਚ ਖੇਡਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਸੋ ਇਸ ਜਿਹੜੇ ਆ ਰੋਨਾਲਡੋ ਨੇ ਬਹੁਤ ਮਿਹਨਤ ਦੇ ਨਾਲ ਇੱਥੇ ਤੱਕ ਜਿਹੜਾ ਪਹੁੰਚਿਆ ਆ ਤੇ ਉਹ ਕਹਿੰਦਾ ਵੀ ਸ਼ਾਇਦ ਹੋ ਸਕਦਾ ਹੈ ਹਰਜੋਤ ਸਿੰਘ ਜੀ ਇਹਦਾ ਫੀਫਾ ਦੇ ਵਰਲਡ ਕੱਪ ਦੇ ਨਾਲ ਵੀ ਜਿਹੜਾ ਉਹ ਸੰਬੰਧ ਹੋਵੇ, ਉਸ ਨੂੰ ਮੇਨ ਉਹਨਾਂ ਨੇ ਮੇਬੀ ਬੰਦਾ ਜਿਹੜਾ ਉਸ ਤਰੀਕੇ ਦੇ ਨਾਲ ਰੱਖਣਾ ਹੋਵੇ। ਸੋ ਦੇਖਦੇ ਹਾਂ ਕੀ ਹੁੰਦਾ ਆ। US, Mexico ਤੇ ਕੈਨੇਡਾ ਦੇ ਵਿੱਚ 2026 ਦੇ ਵਿੱਚ 48 ਟੀਮਾਂ ਦਾ ਜਿਹੜਾ ਵਰਲਡ ਕੱਪ ਆ 11 ਜੂਨ ਤੋਂ ਖੇਡਿਆ ਜਿਹੜਾ ਉਹ ਜਾਣਾ ਆ। ਸੋ ਉਹਦੇ ਨਾਲ ਤੇ ਵੈਸੇ ਵੀ ਪਹਿਲੀ ਵਾਰੀ ਵਾਈਟ ਹਾਊਸ ਦੇ ਵਿੱਚ ਮੁਲਾਕਾਤ ਕਰਨ ਦੇ ਲਈ ਟਰੰਪ ਹੋਣਾ ਦੇ ਨਾਲ ਰੋਨਾਲਡੋ ਜਿਹੜਾ ਉਹ ਪਹੁੰਚ ਰਿਹਾ ਹੈਗਾ।
ਜੀ, ਇਹਦੇ ਵਿੱਚ ਐਡ ਕਰਦੇ ਜਾਈਏ, ਬਹੁਤ ਸਾਰੀਆਂ ਜਿਹੜੀਆਂ ਹਿਊਮਨ ਰਾਈਟਸ ਐਡਵੋਕੇਟਸ ਹੈਗੇ ਆ, ਉਹ ਪੂਰਾ ਪ੍ਰੋਟੈਸਟ ਕਰ ਰਹੇ ਆ ਵੀ ਕਿਸ ਹਿਸਾਬ ਦੇ ਨਾਲ ਬਿਨ ਸਲਮਾਨ ਨੂੰ ਜਿਹੜਾ ਟਰੀਟ ਕੀਤਾ ਜਾ ਰਿਹਾ ਹੈ। ਖਸ਼ੋਗੀ ਦਾ ਮਰਡਰ ਜੋ ਹੋਇਆ ਹੈ, ਹਿਊਮਨ ਰਾਈਟਸ ਦਾ ਜੋ ਰੈਕੋਰਡ ਹੈਗਾ ਆ MBS ਦਾ, ਤੇ ਉਹਦੇ ਸੰਬੰਧ ਦੇ ਵਿੱਚ ਰਾਈਦ ਜ਼ਰਾਰ ਐਡਵੋਕੇਸੀ ਡਾਇਰੈਕਟਰ ਹੈਗੇ ਡੈਮੋਕ੍ਰੇਸੀ ਫॉर ਆਵਰ ਵਰਲਡ ਨਾਓ ਦੇ, ਉਹਨਾਂ ਨੇ ਇਹ ਕਿਹਾ ਆ ਵੀ ਜਿਹੜੇ ਐਕਟਿਵਿਸਟ ਦਰਜਨਾਂ ਦੇ ਹਿਸਾਬ ਨਾਲ ਰਾਈਟਰਸ, ਰਿਫਾਰਮਰਸ ਉਹਨਾਂ ਦੀਆਂ ਜੇਲ੍ਹਾਂ ਦੇ ਵਿੱਚ ਹੈਗੇ ਆ, ਉਹਦੇ ਬਾਰੇ ਵੀ ਜਿਹੜਾ ਟਰੰਪ ਨੂੰ ਬੋਲਣਾ ਚਾਹੀਦਾ। ਪਰ ਸਾਰੇ ਇਹ ਸੋਚ ਰਹੇ ਵੀ ਟਰੰਪ ਹੁਣੀ ਇਹਦੇ ਉੱਤੇ ਕੋਈ ਵੀ ਜਿਹੜੀ ਗੱਲਬਾਤ ਆ ਉਹ ਉੱਥੇ ਦੇ ਜਿਹੜਾ ਸਲਮਾਨ ਆ ਰਾਜਾ ਉਹਦੇ ਨਾਲ ਨਹੀਂ ਕਰਨ ਜਾ ਰਹੇ।